ਸੋ ਇੱਕ ਵੱਡੀ ਖਬਰ ਮੋਹਾਲੀ ਤੋਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜਿਸ ਨੂੰ ਸੁਣ ਕੇ ਜਾਂ ਫਿਰ ਦੇਖ ਕੇ ਤੁਹਾਡੇ ਵੀ ਪੈਰਾਂ ਹੇਠੋ ਜ਼ਮੀਨ ਕਿਸਕੇ ਜਾਵੇਗੀ ਕਿਸ ਤਰ੍ਹਾਂ ਦੇ ਨਾਲ ਸੁੰਦਰ ਕੁੜੀਆਂ ਦਾ ਰੂਪ ਲੈ ਕੇ ਜਿਹੜਾ ਕਿ ਟਰਾਂਸਜੈਂਡਰ ਨੇ ਹੁਣ ਲੋਕਾਂ ਨੂੰ ਆਪਣੀ ਠੱਗੀ ਧਾਕਰ ਬਣਾਉਂਦੇ ਨੇ ਸੋ ਮੋਹਾਲੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਆਇਆ ਇਹ ਟਰਾਂਸਜੈਂਡਰ ਇਹ ਕੋਈ ਆਮ ਟਰਾਂਸਜੈਂਡਰ ਨਹੀਂ ਹੈ ਜਿਸ ਦੇ ਵੱਲੋਂ ਰੂਪ ਬਦਲ ਕੇ ਭਾਵਕੀ ਟਰਾਂਸਜੈਂਡਰ ਤੋਂ ਕੁੜੀ ਦਾ ਰੂਪ ਲੈ ਕੇ ਫਿਰ ਜਨ ਤੱਕ ਥਾਮਾ ਦੇ ਉੱਪਰ ਵਿਚਰਿਆ ਜਾਂਦਾ ਤੇ ਫਿਰ ਉੱਥੇ ਜਿਹੜੇ ਕਿ ਨੌਜਵਾਨ ਆਉਂਦੇ ਨੇ ਰਹੀਚਾ ਦੇ ਆਉਂਦੇ ਨੇ ਉਹਨਾਂ ਨੂੰ ਆਪਣੇ ਚਾਂਤੇ ਦੇ ਵਿੱਚ ਲਿਆ ਜਾਂਦਾ ਤੇ ਗਲਤ ਕੰਮ ਕਰਕੇ ਬਕਾਇਦਾ ਉਹਨਾਂ ਦੀ ਵੀਡੀਓਸ ਤੱਕ ਬਣਾ ਲਈ ਜਾਂਦੀ ਐ ਤੇ ਫਿਰ ਸ਼ੁਰੂ ਹੁੰਦਾ ਹੈ ਬਲੈਕਮੇਲਿੰਗ ਦਾ ਸਿਲਸਲਾ ਬਲੈਕਮੇਲ ਕਰਕੇ ਉਹਨਾਂ ਦੇ ਕੋਲੋਂ ਠੱਗੀ ਮਾਰੀ ਜਾਂਦੀ ਐ ਪੈਸੇ ਠੱਗੇ ਜਾਂਦੇ ਨੇ ਜਿਸ ਤੋਂ ਬਾਅਦ ਹੁਣ ਜਦੋਂ ਪੁਲਿਸ ਦੇ ਕੋਲ ਇਹ ਮਾਮਲਾ ਪਹੁੰਚਿਆ ਤਾਂ ਫਿਰ ਪੁਲਿਸ ਨੇ ਵੀ ਪੂਰੀ ਵਿਉਂਤਬੰਦੀ ਕੀਤੀ ਅਤੇ ਪੂਰਾ ਜਾਲ ਵਿਛਾ ਕੇ ਇਸ 트랜ਜੈਂਡਰ ਨੂੰ 3B2 ਮਾਰਕੀਟ ਦੇ ਵਿੱਚੋਂ ਕਾਬੂ ਕੀਤਾ ਗਿਆ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਇਸ ਤੋਂ ਪਹਿਲਾਂ ਵੀ ਤਮਾਮ ਇਸ ਤਰ੍ਹਾਂ ਦੀਆਂ ਖਬਰਾਂ ਸੁਰਖੀਆਂ ਦੇ ਵਿੱਚ ਕਹਿੰਦੇ ਨੇ ਕਿਸ ਤਰ੍ਹਾਂ ਦੇ ਨਾਲ ਇਹ 트랜ਜੈਂਡਰ ਜਿਹੜੇ ਹੈਗੇ ਨੇ ਉਹ ਕੁੜੀਆਂ ਦਾ ਰੂਪ ਲੈ ਕੇ ਲੋਕਾਂ ਨੂੰ ਆਪਣੇ ਝਾਂਸੇ ਦੇ ਵਿੱਚ ਲੈਂਦੇ ਨੇ ਖਾਸ ਕਰਕੇ ਨੌਜਵਾਨ ਵਰਗ ਇਹਨਾਂ ਦੀ ਠੱਗੀ ਦਾ ਸ਼ਿਕਾਰ ਜ਼ਿਆਦਾ ਹੁੰਦੇ ਨੇ ਤੇ ਹੁਣ ਜਦੋਂ ਪੁਲਿਸ ਨੇ ਇਸਨੂੰ ਗ੍ਰਿਫਤਾਰ ਕੀਤਾ ਤੇ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਵਾਕਈ ਹੈਰਾਨੀਜਨਕ ਖੁਲਾਸੇ ਹੋਏ ਨੇ ਅਤੇ ਇਸ ਦੇ ਵੱਲੋਂ ਕਬੂਲ ਕੀਤਾ ਗਿਆ ਕਿ ਉਹ ਪਿਛਲੇ ਲੰਮੇ ਸਮੇਂ ਤੋਂ ਐਡਾ ਕੀ ਗਲਤ ਕੰਮ ਕਰ ਰਿਹਾ ਸੀ ਅਤੇ ਲੋਕਾਂ ਨੂੰ ਆਪਣੇ ਝਾਂਸੇ ਦੇ ਵਿੱਚ ਲੈ ਕੇ ਗਲਤ ਕੰਮ ਦੀ ਜਿਹੜੀ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕਮੇਲ ਕਰਦਾ ਸੀ ਸੋ ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ जी मान्योगे एस एस पी साहब मोहाली जी की हदायतों के अनुसार जो शहर के जो बिजी इलाके हैं जिस तरह की थ्री बी टू मार्केट है और और मार्केट्स हैं वहाँ पे हम अपनी डोमिनेंस मेंटेन करके रखते हैं वहाँ पर नाकाबंदी करते हैं और पेट्रोलिंग की जाती है और इसी दौरान हमें कुछ कंप्लेंट्स वगैरह भी रिसीव हमने की कि उस इलाके में कुछ ट्रांसजेंडर प्रोस्टिट्यूशन का काम का करते हैं और फिर जो भोले भाले लोग हैं उनके साथ शरीरक संबंध बनाकर उनकी वीडियोज़ बनाकर उस वीडियोस को ब्लैकमेल करते हैं वीडियोस के माध्यम से और पैसे करते हैं उनसे तो इसके संबंध में हमारे को जब एक सीक्रे, सीक्रेट इंफॉर्मेशन मिली कल रात को कि इस तरह के एक तो है ट्रांसजेंडर प्रोस्टिट्यूट जो कि थ्री बी टू मार्केट में उस समय मौजूद है तो हमने इमिजिएटली एस एच ने अपनी टीम के साथ वहाँ पे रेड की और उसको गिरफ्तार किया बिल्कुल जी इसका दोषी का रिमांड लेकर हम

इसकी करीब पच्चीस ये जी डिमांड लेकर इसकी अच्छे से पूछकिछ की जाएगी इंटरोगेशन प्रॉपर होगी और, और जो अगर ये अपील तो लोगों से क्यों करना चाहती हैं अपील लोगों से यही है कि जो इस चीज के विक्टिम है एक्सटॉर्शन के विक्टिम है वो डरे मत वो आके हमें इस चीज के बारे में बताएं उनकी जो सीक्रेसी है वो मेंटेन की जाएगी और जिन्होंने ये इनके साथ एक्सटॉर्शन की है उनके खिलाफ हम बनती कार्रवाई करेंगे